ਦੋਸਤੀ ਹੈ ਇਹ ਹੀ ਸਹਨੇ ਵਾਲੇ ਸੀ ਇਕੱਠੇ ਹੀ ਰਹਿੰਦੇ ਸੀਗੇ ਰਹਿੰਦਾ ਮਤਲਬ ਇਹ ਹੈ ਉਹਨਾਂ ਦੇ ਪਿਤਾ ਜੀ ਮਾਸਟਰ ਕੇਵਲ ਕ੍ਰਿਸ਼ਨ ਜੀ ਉਹ ਸਕੂਲ ਦੇ ਮਾਸਟਰ ਸੀਗੇ ਤੇ ਮੇਰੇ ਪਿਤਾ ਜੀ ਫਾਰਮਾਸਿਸਟ ਡਿਸਪੈਂਸਰੀ ਵਿੱਚ ਲੱਗੇ ਹੋਏ ਸੀਗੇ ਸਾਡਾ ਅੱਜ ਦਾ ਨਹੀਂ 1935 ਦਾ ਇਹਨਾਂ ਨਾਲ ਨਾ ਵਾਸਤਾ ਹੈ ਜਦ ਕਿ ਇਹ ਨਸਰਾਲੀ ਸਕੂਲ ਚ ਮਾਸਟਰ ਜੀ ਆਪਣਾ ਲੱਗੇ ਹੋਏ ਸੀਗੇ ਤੇ ਮੇਰੇ ਪਿਤਾ ਜੀ ਈਸੜੂ ਕੰਮ ਕਰਦੇ ਸੀਗੇ ਉਸ ਤੋਂ ਬਾਅਦ ਆਪਣਾ ਇਹਨਾਂ ਦੀ ਬਦਲੀ ਜਿਹੜੀ ਆ ਉਹ ਸਾਨੇਵਾਲ ਦੀ ਹੋ ਗਈ ਤੇ ਮੇਰੇ ਪਿਤਾ ਜੀ ਮੱਛਵਾੜੇ ਚਲੇ ਗਏ ਮਚੜਿਤ ਬਾਅਦ 19 ਇਹ ਉਸ ਤੋਂ ਬਾਅਦ 48 ਦੇ ਵਿੱਚ ਅਸੀਂ ਸਾਨੇਵਾਲ ਆ ਗਏ ਸਾਨੇਵਾਲ ਆ ਕੇ ਫਿਰ ਇਹਨਾਂ ਦਾ ਕਿਉਂਕਿ ਪਹਿਲਾਂ ਦੇ ਤੁਲਕਾ ਸੀ ਤੇ ਅਸੀਂ ਇਹਨਾਂ ਨਾਲ ਬਹੁਤ ਆਪਣਾ ਬਹੁਤ ਅੱਛੀ ਤਰ੍ਹਾਂ ਆਪਣਾ ਟਾਈਮ ਕੱਟਿਆ ਜੰਨਾ ਵੀ ਕੱਟਿਆ ਇਹ ਜਿਹੜੇ ਪਿਤਾ ਜੀ ਸੀਗੇ ਇਹ ਆਰਿਆ ਸਮਾਜੀ ਸੀ ਤੇ ਮੇਦਰ ਮੇਰੇ ਪਿਤਾ ਜੀ ਵੀ ਆ ਰਹੀ ਆ ਸਮਾਜੀ ਸੀ ਕਿ ਉਹ ਉੱਥੇ ਹਵਨ ਜਾ ਕੇ ਹਵਨ ਐਤਵਾਰ ਦੀ ਐਤਵਾਰ ਇਕੱਠੇ ਹੁੰਦੇ ਸੀ ਤੇ ਆਉਣ ਕਰ ਦਿੰਦੇ ਸੀ ਇਸ ਤੋਂ ਬਾਅਦ ਸ਼ਾਮ ਦੇ ਟਾਈਮ ਅਸੀਂ ਚਲੇ ਜਾਂਦੇ ਸੀ ਸੈਰ ਕਰਨ ਇਹ ਮਾਸਿਕ ਕੇਵਲਕਿਸ਼ਨ ਜੀ ਤੇ ਇਹ ਨਾਲ ਦੇ ਮੈਂ ਉਹਨਾਂ ਨੂੰ ਤਾਂ ਤਾਇਆ ਜੀ ਕਹਿੰਦਾ ਸੀ ਉਹ ਜਾ ਕੇ ਅਸੀਂ ਇਕੱਠੇ ਹੋ ਕੇ ਕਿੰਨੀ ਨਾਲ ਹੀ ਧਨਪਾਲ ਵੀ ਹੁੰਦਾ ਸੀਗਾ ਨਾਲੇ ਅਜੀਤ ਹੋਣਾ ਨਾਲੇ ਬ੍ਰਦਰ ਹੋਣਾ ਨਾਲ ਮੈਂ ਹੋਣਾ ਸਾਰਿਆਂ ਨੇ ਅਸੀਂ ਇਕੱਟਿਆ ਨੇ ਸੈਰ ਸਾਲ ਆਪਣਾ ਕੋਹੜਾ ਰੋਡ ਤੇ ਮੀਲ 1.5 ਮੀਲ ਸੈਰ ਕਰਕੇ ਫਿਰ ਵਾਪਸ ਆਉਂਦੇ ਸੀਗੇ ਤੇ ਉਸ ਟਾਈਮ ਗੱਲਾਂ ਕਰਦੇ ਹੁੰਦੇ ਸੀ ਕੋਈ ਸੋਚਿਆ ਸੀ ਵੀ ਇਹ ਫਿਲਮਾਂ 'ਚ ਐਡੇ ਵੱਡੇ ਸੁਪਰਸਟਾਰ ਬਣ ਜਾਂਦੇ ਜਿਆਦਾ ਅਸੀਂ ਉੱਥੇ ਸੀ ਉਸ ਟਾਈਮ ਇਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਕ ਸੀਗਾ ਇਹ ਲੋੜ ਜਨ ਜਾਈ ਕਦੇ ਕਦੇ ਫਿਲਮ ਦੇਖ ਕੇ ਆਉਂਦੇ ਸੀ ਇੱਥੋਂ ਜਾ ਪੜਨ ਤੋਂ ਬਾਅਦ ਦਸੇਰ ਬਾਅਦ ਫਿਰ ਇਹ ਉੱਥੇ ਜੇ ਕਾਲਜ ਚ ਲੱਗ ਗਏ ਤਾਂ ਇਹਨੂੰ ਬੋਰਡ ਦੇ ਵਿੱਚ ਉੱਥੇ ਦਾਖਲ ਕਰਵਾ ਦਿੱਤਾ ਔਰ ਉੱਥੇ ਇਹ ਉੱਥੇ ਹੀ ਫਿਲਮ ਦੇਖਣ ਤੋਂ ਜ਼ਿਆਦਾ ਉਹ ਜ਼ਿਆਦਾ ਫਿਲਮਾਂ ਦੇਖਣ ਨੂੰ ਸ਼ੁਰੂ ਕਰਤੀਆਂ ਇੱਕ ਵਾਰੀ ਉਸ ਖਸਾਨੇ ਵਾਲ ਦਾ ਆਪਣਾ ਇੱਕ ਬੰਦੇ ਨੇ ਆ ਕੇ ਦੇਖਿਆ ਵੀ ਇਹ ਫਿਲਮ ਦੇਖਣ ਬੜਿਆ ਉਹਨੇ ਆ ਕੇ ਇਹਨਾਂ ਦੇ ਪਿਤਾ ਨੂੰ ਦੱਸ ਦਿੱਤਾ ਇਹਨਾਂ ਦੇ ਪਿਤਾ ਜੀ ਜਦ ਹੀ ਚਲੇ ਗਏ ਆ ਆਪਣਾ ਸਿਨੇਮਾ ਦੇ ਉੱਤੇ ਨਿਕਲਦੇ ਸਾਲ ਉਹਨੂੰ ਫੜ ਲਿਆ ਵੀ ਚੱਲ ਤੈਨੂੰ ਹੁਣ ਨਹੀਂ ਆਪਣਾ ਤੇਰੀ ਪੜ੍ਹਾਈ ਕਰਾਉਣੇ ਕਰਨੀ ਬੰਦ ਤੂੰ ਆਪਣਾ ਘਰ ਚੱਲ ਉਹਦਾ ਆਪਣਾ ਬਿਸਤਰਾ ਤੇ ਟ੍ਰੰਕ ਵਗੈਰਾ ਠਾਕੇ ਪਹਿਲਾਂ ਸਾਡੇ ਘਰ ਆਏ ਸਾਡੇ ਪਿਤਾ ਜੀ ਨੂੰ ਕਿਹਾ ਕਹਿੰਦੇ ਕਹਿੰਦੇ ਆ ਰਾਮਸਰੂਪ ਦੇ ਇਹ ਮੁੰਡਾ ਖਰਾਬ ਹੋ ਗਿਆ ਹੁਣ ਉੱਤੇ ਫਿਲਮਾਂ ਦੇਖਣਾ ਮੈਂ ਨਹੀਂ ਇਹਨੂੰ ਪੜ੍ਹਾਉਣਾ ਉਸ ਤੋਂ ਬਾਅਦ ਇਹਨਾਂ ਨੇ ਨੰਦਪੁਰ ਨਾਲ ਹੀ ਪਿੰਡ ਸਾਂਨੇਵਾਲ ਦੇ ਉੱਥੇ ਅਮਰੀਕਨ ਕੰਪਨੀ ਟਿਊਬਲ ਬਣਾਉਂ ਆਪਣਾ ਟਿਊਬਲ ਨਾ ਕੰਮ ਕਰਦੀ ਸੀ ਉੱਥੇ ਇਹਨੇ ਨੌਕਰੀ ਕੀਤੀ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਉੱਥੋਂ ਚਲਾ ਗਿਆ ਆ ਕੇ ਫਿਰ ਆਪਣਾ ਇਸ ਤੋਂ ਬਾਅਦ ਇਹਨੇ ਉਹਨਾਂ ਇੰਟਰਸਟ ਲੈਣਾ ਸ਼ੁਰੂ ਕਰ ਦਿੱਤਾ ਜਿਆਦਾ ਤੋਂ ਜਿਆਦਾ ਲੇਕਿਨ ਇਹਦੇ ਉਹਨਾਂ ਦੇ ਮਾਤਾ ਪਿਤਾ ਬਿਲਕੁਲ ਨਹੀਂ ਮੰਨਦੇ ਸੀ ਵੀ ਅਸੀਂ ਨਹੀਂ ਭੇਜਣਾ ਬੰਬਈ ਜਾਣਾ ਹੀ ਨਹੀਂ ਆ ਇਸ ਇਹਨੂੰ ਪਤਾ ਸੀਗਾ ਵੀ ਇਹ ਇਹ ਕਿਹਾ ਮੋੜਦੇ ਨਹੀਂ ਹੈ ਸਾਡੇ ਪਿਤਾ ਜੀ ਦਾ ਇਹਨੇ ਕਿਹਾ ਚਾਚਾ ਜੀ ਮੈਂ ਪਿਤਾ ਜੀ ਨੂੰ ਮਨਾਉ ਮੈਂ ਤਾਂ ਉੱਥੇ ਜਾਣਾ ਇਹ ਮਿੰਤਾ ਮੁੰਤਾ ਕੀਤੀਆਂ ਫਿਰ ਬੋਈ ਮੰਨ ਗਏ ਉਹਨਾਂ ਨੇ ਇੱਕ ਨਹੀਂ ਇਹਨਾਂ ਦੇ ਪਿਤਾ ਨੇ ਕਿਹਾ ਮਨਾ ਲਿਆ ਦੋ ਤਿੰਨ ਸ਼ਰਤਾਂ ਜੀਆਂ ਰੱਖੀਆਂ ਉਹ ਸ਼ਰਾਬ ਨਹੀਂ ਪੀਣੀ ਤੇ ਉੱਥੇ ਹੋਰ ਇਹ ਜੀ ਇੱਕ ਦੋ ਹੋਰ ਸੀਗੇ ਤੇ ਉਹ ਫਿਰ ਕਰਨ ਤੋਂ ਬਾਅਦ ਆਪ ਨਾ ਕਿ ਉਹਨੇ ਇਹਨੂੰ ਫਿਰ ਭੇਜ ਦਿੱਤਾ ਉੱਥੇ ਫਿਲਮਾਂ ਦੇ ਵੇ ਮਿੰਦਰ ਜੀ ਤੁਹਾਡੇ ਤੋਂ ਉਪਰ ਸੀਨੀਅਰ ਸੀਗੇ ਪੜਨ ਦੇ ਵਿੱਚ ਜਿਹੜੇ ਸਕੂਲ ਪੜਨ ਦੇ ਵਿੱਚ ਸੀਨੀਅਰ ਸੀਗੇ 4-5 ਸਾਲਾਂ ਦਾ ਫਰਕ ਸੀਗਾ ਕਿੰਨੇ ਸਾਲ ਤੋਂ ਤੁਹਾਨੂੰ ਮੌਕਾ ਮਿਲਿਆ ਨਾਲ ਇਕੱਠੇ ਇੱਕੋ ਸਕੂਲ ਚ ਪੜਨ ਦਾ ਨਾਲ ਤਾਂ ਅਸੀਂ 1955 ਤੱਕ ਨੇ ਆਏ ਆ 1955 ਤੱਕ 48 ਤੱਕ 6-7 ਸਾਲ ਤੱਕ ਨੇ ਬਹਤੀ ਰਹੇ ਕਿੱਦਾਂ ਦਾ ਸੁਭਾਅ ਸੀਗਾ ਸੁਭਾਅ ਉਹਨਾਂ ਦਾ ਬਹੁਤ ਬਹੁਤ ਹੀ ਵਧੀਆ ਜਿੰਨਾ ਕਹ ਲਓ ਹਰ ਇੱਕ ਦੀ ਇੱਜ਼ਤ ਕਰਨਾ ਪਿਆਰ ਕਰਨਾ ਔਰ ਸ਼ਰਮਾਕਲ ਬਹੁਤ ਸੀ ਸ਼ਰਮ ਸ਼ਰਮ ਬਹੁਤ ਕਰਦਾ ਹੁੰਦਾ ਸੀ ਆਪਣਾ ਕੋਈ ਵੀ ਯਾਰ ਤੁਸੀਂ ਦੁਬਾਰਾ ਜਦੋਂ ਫਿਲਮਾਂ 'ਚ ਚਲੇ ਗਏ ਦੁਬਾਰਾ ਤੁਹਾਨੂੰ ਮਿਲਣ ਦਾ ਕਦੋਂ ਫਿਰ ਮੌਕਾ ਮਿਲਿਆ ਹਾਂ ਮੈਨੂੰ ਮੈਨੂੰ ਮਿਲੇ 55 ਸਾਲ ਬਾਅਦ ਉਸ ਤੋਂ ਪਹਿਲਾਂ ਇਹਨਾਂ ਦੇ ਮਾਤਾ ਪਿਤਾ ਹੀ ਮੇਰੇ ਵਿਆਹ ਦੇ ਉੱਤੇ ਆਪਣਾ ਬਾਅਦ ਆਏ ਤੇ ਆਪਣਾ ਮਾਤਾ ਪਿਤਾ ਹੀ ਸੀਗੇ ਨਾਲ ਅਜੀਤ ਸੀਗਾ ਆ ਕੇ ਸਾਡੇ ਘਰ ਆਪਣਾ ਸ਼ਗਨ ਦੇ ਕੇ ਗਏ ਉਸ ਟਾਈਮ 251 ਰੁਪਏ ਦੇ ਕੇ ਗਏ ਸ਼ਗਨਾ ਦੇ ਤੇ ਉਸ ਤੋਂ ਬਾਅਦ ਆਪਾਂ ਮਿਲਣ ਦੇ ਮਿਲਣ ਤੋਂ ਬਾਅਦ ਠੀਕ ਹੈ ਜੀ ਉਸ ਤੋਂ ਬਾਅਦ ਜਦ ਮੈਨੂੰ ਆਪਾਂ ਅਸੀਂ ਬਨਵਾਰੇ ਇਕੱਠੇ ਹੋਏ ਸੀਗੇ ਬਨਵਾਰੇ ਉੱਤੇ ਜਾ ਕੇ ਕੋਈ ਕੰਮ ਸੀ ਮੇਰੇ ਭਾਂਜੇ ਨੂੰ ਉਹਨਾਂ ਤੱਕ ਉਹਨੇ ਮੈਨੂੰ ਬੁਲਾਇਆ ਬੁਲਾ ਕੇ ਕਹੇ ਵੀ ਤੂੰ ਧਰਮਿੰਦਰ ਨੂੰ ਆਪਣਾ ਮੇਲੋ ਆਖ ਕੇ ਮੇਰਾ ਇਹ ਕੰਮ ਕਰਵਾਓ ਮੈਂ ਸਾਡੇ ਸਾਰੇ ਟੱਬੜੇ ਜਾਨੀ ਆਪਣਾ ਮੇਰਾ ਮੈਂ ਮੇਰਾ ਬੇਟਾ ਮੇਰੀ ਨੌਤੇ ਆਪਣਾ ਮੈਂ ਅਸੀਂ ਸਾਰੇ ਜਾ ਕੇ ਉੱਥੇ ਪਨਪੋਰੇ ਗਏ ਉੱਥੇ ਬਹੁਤ ਭੀੜ ਚ ਲੱਗੀ ਹੋਈ ਉਹ ਉਹਨਾਂ ਨੇ ਕਿਹਾ ਵੀ ਆਪਣਾ ਮੈਨੂੰ ਮਿਲਣ ਵਾਸਤੇ ਕਿਹਾ ਤੇ ਉਹਦੇ ਸਾਲੇ ਨੇ ਕਿਹਾ ਚੜੀ ਉਹ ਕਾਰ ਲੈ ਕੇ ਦੂਜੇ ਕਿਤੇ ਜਾ ਰਹੇ ਸੀਗੇ ਉਹਨਾਂ ਦੇ ਰਿਸ਼ਤੇਦਾਰ ਦਿਖਦੇ ਡੱਥ ਜਾ ਹੋ ਗਿਆ ਉਹਦਾ ਭੋਗ ਸੀਗਾ ਜਦੋਂ ਉੱਥੇ ਬਾਹਰ ਨਿਕਲਣ ਲੱਗੇ ਮੈਂ ਹੱਥ ਦਿੱਤਾ ਕਿਉਂ ਮੈਂ ਸੋਚ ਲੱਸ ਕਿ ਵੀ ਆਪਣਾ ਇਹ ਇਹਨਾਂ ਨੇ ਇਹਨੂੰ ਇੰਨੀ ਦੇਰ ਬਾਅਦ ਮੈਨੂੰ ਕਿੱਥੇ ਪਛਾਣਣਾ ਉਹ ਮੇਰੇ ਪਿੱਛੇ ਨਹੀਂ ਪੁੱਛ ਕਰ ਸਕਦੇ ਆ ਜਾਂ ਆਪਣਾ ਉਹ ਪਛਾਣ ਸਕਦੇ ਆ ਮੈਂ ਫੋਟੋ ਨਾਲ ਲੈ ਗਿਆ ਸੀਗਾ ਉਹ ਉਹਨਾਂ ਦੀ ਗੱਡੀ 'ਚ ਬੈਠੇ ਬੈਠੇ ਜਦ ਮੈਂ ਫੋਟੋ ਉਹਨੇ ਆਪਣਾ ਦਿਖਾਈ ਜਦ ਇਹ ਆਪਣਾ ਉਹ ਉਹਨ ਇੱਕਦਮ ਖੁਸ਼ ਹੋ ਗਿਆ ਖੁਸ਼ ਹੋ ਕੇ ਜਦ ਹੀ ਕੁਣ ਦਰਵਾਜਾ ਖੋਲਿਆ ਤੇ ਅਲਮਾਰੀ ਉਹਦਾ ਕਾਰ ਦਾ ਬਾਹਰ ਨਿਕਲੇ ਔਰ ਮੈਨੂੰ ਜੱਫੀ ਪਾ ਲਈ ਜੱਫੀ ਪਾ ਕੇ ਇੰਨਾ ਪਿਆ ਜਾਣੀ ਆਪਣਾ ਕੀਤਾ ਮੈਂ ਸਾਰੇ ਦੇਖ ਕੇ ਹੈਰਾਨ ਰਹਿ ਗਏ ਉਹ ਕਹਿੰਦਾ ਕਹਿੰਦਾ ਵੀ ਲੈ ਜਾ ਗੱਡੀ ਨੂੰ ਵਾਪਸ ਲੈ ਜਾ ਮੈਂ ਨਹੀਂ ਜਾਣਾ ਤੇ ਨਾਲ ਹੀ ਨਾਲ ਅਸੀਂ ਉੱਥੇ ਚਲੇ ਗਏ ਉਹਨੇ ਕੁਰਸੀਆਂ-ਕੁਰਸੀਆਂ ਪਾਹਨ ਦਾ ਕਹਿੰਦਾ ਅੰਦਰ ਚਲੋ ਮੈਂ ਕਿਹਾ ਅੰਦਰ ਨਹੀਂ ਮੈਂ ਕਿਹਾ ਆਪਾਂ ਇੱਥੇ ਖੁੱਲ ਕੇ ਬੈਠ ਕੇ ਗੱਲਾਂ ਬਾਤਾਂ ਕਰਨੇ ਉਹਨੇ ਫਿਰ ਕੁਰਸੀਆਂ ਉੱਥੀ ਢਾ ਲੀਆ ਰਾਣੀਆਂ ਯਾਦਾਂ ਇੰਨੀ ਅਸੀਂ ਇੱਕ ਵਾਰੀ ਇਹ ਯਾਰ ਆਪਣਾ ਸਾਡੇ ਘਰ ਆਏ ਲੰਬਾ ਕੋਟ ਖਾਕੀ ਪਹਿਨੇ ਹੋਇਆ ਸੀਗਾ ਜਾਂ ਲੇਕਿਨ ਬਟਨ ਉੱਪਰ-ਨੀਚੇ ਕੀਤੇ ਹੋਇਆ ਸੀਗਾ ਅਸੀਂ ਸਾਰੇ ਹੱਸਣ ਲੱਗ ਗਏ ਇਹ ਹੈਰਾਨ ਵੀ ਵੀ ਕਹਤੇ ਹੱਸਦਿਆ ਅਸੀਂ ਕਹਿ ਵੀ ਆਪਣੇ ਬਟਨਾਂ ਨੂੰ ਦੇ ਦੇ ਕੋਟ ਨੂੰ ਨਹੀਂ ਤਾਂ ਦੇ ਦੇ ਕੇ ਦੇਖ ਕੇ ਪਾਇਆ ਕਰ ਵੀ ਬਟਨ ਉੱਪਰ-ਹੇਠ ਹੈ ਉਹ ਇੰਨਾ ਹੱਸਿਆ ਕਿ ਹੁਣ ਉਦੋਂ ਮੈਂ ਜਦ ਦੁਬਾਰਾ ਉਹਨੂੰ ਯਾਦ ਦਿਲਾਇਆ ਉਹਨਾਂ ਨੇ ਕਿਹਾ ਵੀ ਮੈਂ ਤਾਂ ਲੋਕਾਂ ਨੂੰ ਹਸਾਉਣ ਵਾਸਤੇ ਇਹੋ ਜਿਹਾ ਕੰਮ ਕਰਦਾ ਹੁੰਦਾ ਸੀਗਾ ਅੱਜ ਇਸ ਦੁਨੀਆ ਤੋਂ ਪਰਮਿੰਦਰਜੀਤ ਚਲੇ ਗਏ ਨੇ ਕਿੰਨਾ ਕੁ ਦੁੱਖ ਮਹਿਸੂਸ ਹੋ ਰਿਹਾ ਕਿੰਨੀ ਕੁ ਕਮੀ ਮਹਿਸੂਸ ਹੋ ਰਹੀ ਹੈ ਦੋਸਤ ਦੀ ਵਿਕਾਸ ਕਿਤੇ ਮੈਂ ਉਹਨਾਂ ਨੂੰ ਮਿਲ ਪਾਉਂਦਾ ਇਸ ਜਿਵੇਂ ਬਿਮਾਰੀ ਚੱਲਦੇ ਰਹੇ ਵਿੱਚ ਹੀ ਸ਼ਾਇਦ ਇਹ ਬਿਮਾਰ ਸੀਗੇ ਉਦੋਂ ਅਸੀਂ ਪੁੱਛਦੇ ਵੀ ਰਹਿੰਦੇ ਸੀਗੇ ਇਹਨਾਂ ਦੇ ਆਪਣਾ ਸਾਲਾ ਸਾਹਿਬ ਤੋਂ ਕਦੇ ਕਿਸੇ ਤੋਂ ਆਪਣੇ ਰਿਸ਼ਤੇਦਾਰ ਵੀ ਉੱਤੇ ਰਹਿੰਦੇ ਆ। ਉਹਨਾਂ ਤੋਂ ਵੀ ਪੁੱਛਦੇ ਰਹਿੰਦੇ ਸੀਗੇ। ਕਿੰਨ ਜਿਆਦਾ ਸੰਤਪਤ ਲੱਗੇ ਵੀ ਹੁਣ ਠੀਕ ਹੋ ਰਹੇ ਆ। ਸਾਨੂੰ ਖੁਸ਼ੀ ਜੀ ਹੋਈ ਚਾਹ ਸ਼ੁਕਰ ਆ ਵੀ ਪਰਮਾਤਮਾ ਵੀ ਠੀਕ ਹੋ ਰਹੇ ਆ ਕਰ ਲਿਆਂਦੇ। ਪਰ ਜਦ ਉਸ ਤੋਂ ਬਾਅਦ ਅੱਜ ਦੀ ਖਬਰ ਦੇਖੀ। ਕਿ ਉਹ ਦੁਨੀਆਂ ਚ ਚਲੇ ਗਏ। ਇੱਕਦਮ ਮਨ ਦੇ ਵਿੱਚ ਬਹੁਤ ਜਿਆਦਾ ਅਫਸੋਸ ਹੋਇਆ ਸਹਿਨ ਜੋਗਾ ਨਹੀਂ ਸੀ ਕਿ ਇੱਕਦਮ ਉਹ ਹੋ ਗਿਆ ਤੇ ਕਮੀ ਮਹਿਸੂਸ ਉਹਨਾਂ ਦੀ ਪੂਰੀ ਹੋਣੀ ਨਹੀਂ ਹੈ ਕਮੀ ਜੋਸ਼ੀ ਜੀ ਇੱਕ ਗੱਲ ਦੱਸੋ ਕਿ ਜਦੋਂ ਤੁਸੀਂ ਬਲੋਰੇ ਬਿਆਹ ਤੇ ਗਏ ਸੀ ਉਸ ਤੋਂ ਬਾਅਦ ਥੋੜੀ ਕੋਈ ਮੁਲਾਕਾਤ ਜਾਂ ਫੋਨ ਤੇ ਗੱਲਬਾਤ ਜਾਂ ਕੋਈ ਹੋਈ ਜਾਂ ਨਹੀਂ ਹੋਈ ਜਾਂ ਜਿਵੇਂ ਹੁਣ ਉਹ ਬਿਮਾਰ ਸੀ ਫਿਰ ਕੋਈ ਫੋਨ ਤੇ ਗੱਲਬਾਤ ਹੋਈ ਉਹਨਾਂ ਨਾਲ ਸਿੱਧੀ ਗੱਲਬਾਤ ਨਹੀਂ ਹੋਈ ਸਾਡੀ ਬਲੋਰੇ ਜਾਣ ਤੋਂ ਬਾਅਦ हां एक मेरे को चौकीदार ईएसए डिस्पेंसरी च 3 नंबर च लुधियाने ओ सिगा सानेवाल दा ओदा ओदा ਨਾਲ ਬਹੁਤ ਆਪਣਾ ਆਉਣ ਜਾਣ ਸੀਗਾ ਉ ਤਕਰੀਬਨ ਦੂਜੇ ਚੀਜੇ ਮਹੀਨੇ ਚ ਜਾਂਦਾ ਰਹਿੰਦਾ ਸੀਗਾ ਮੇਰੇ ਸੁਨੇਹੇ ਉਹ ਲੈ ਜਾਂਦਾ ਸੀ ਉਹਦੇ ਸੁਨੇਹੋਂ ਨਾਲ ਦੇ ਸੁਨੇਹੇ ਉਹ ਕਈ ਵਾਰੀ ਕਹਿੰਦੇ ਇਹ ਭਾਗ ਸੀਗਾ ਤੂੰ ਸੁਨੇਹੇ ਲੈ ਆ ਉਹਨਾਂ ਨੂੰ ਕਹਿ ਵੀ ਆਪਣਾ ਆ ਕੇ ਮੈਨੂੰ ਮਿਲ ਕੇ ਜਾ ਮੈਂ ਆਉਂਦਾ ਕਿ ਨਹੀਂ ਹੈ ਬਸ ਉਸ ਤੋਂ ਬਾਅਦ ਮਿਲਿਆ ਤਾਂ ਹੈ ਨਹੀਂ ਮੈਂ ਉਸ ਤੋਂ ਬਾਅਦ ਜਦੋਂ 55 ਸਾਲ ਆਪਣਾ ਸਾਲ ਬਾਅਦ ਕੋਈ ਇੱਕ ਉਦੋਂ ਹੀ ਮਿਲਣਾ ਬਣ ਮੋਰੇ ਉਸ ਤੋਂ ਬਾਅਦ ਨਹੀਂ ਮਿਲਿਆ ਮੈਂ